ਕਿਦੇ ਨਾਲ ਆਗੀ ਲੜਕੇ, ਕੀਤੋਂ ਤੜਵਾਈਆਂ ਚੂੜੀਆਂ?
ਇੱਕ ਛੜਾ ਲੈ ਗਿਆ ਫੜ ਕੇ, ਦੱਸਾਂ ਕੀ ਗੱਲਾਂ ਪੂਰੀਆਂ।
ਕਿਦੇ ਨਾਲ ਆਗੀ ਲੜਕੇ, ਕੀਤੋਂ ਤੜਵਾਈਆਂ ਚੂੜੀਆਂ?
ਇੱਕ ਛੜਾ ਲੈ ਗਿਆ ਫੜ ਕੇ, ਦੱਸਾਂ ਕੀ ਗੱਲਾਂ ਪੂਰੀਆਂ।
ਜੇ ਤੂੰ ਮੇਰੀ ਰਹਿੰਦੀ ਬਣ ਕੇ, ਪਿੰਡ ਵਿੱਚ ਤੁਰਦੀ ਸੀਨਾ ਤਣ ਕੇ, ਝਾਂਜਰ ਵਿੱਚ ਦਰਵਾਜ਼ੇ ਛਣਕੇ, ਲੋਕੀ ਸੁਣਦੇ ਖੜਕੇ, ਢਿੱਡਾਂ ਵਿੱਚ ਉੱਠਣ ਲੂਰੀਆਂ। ਕਿਦੇ ਨਾਲ ਆਗੀ ਲੜਕੇ, ਕੀਤੋਂ ਤੜਵਾਈਆਂ ਚੂੜੀਆਂ?
ਇੱਕ ਦਿਨ ਸਾਡੇ ਘਰ ਸੀ ਆਇਆ, ਡੱਬੀ ਵਿੱਚ ਕੋਈ ਚੀਜ਼ ਲਿਆਇਆ। ਮੈਂ ਕੀ ਜਾਣਾ ਚੋਗਾ ਪਾਇਆ, ਅੱਜ ਮਿਲ ਪਿਆ ਤੜਕੇ, ਕਹਿੰਦਾ ਕਰ ਗੱਲਾਂ ਗੂੜੀਆਂ। ਇੱਕ ਛੜਾ ਲੈ ਗਿਆ ਫੜ ਕੇ, ਦੱਸਾਂ ਕੀ ਗੱਲਾਂ ਪੂਰੀਆਂ।
ਤੂੰ ਉਦੋਂ ਕੰਨੀ ਕਤਰਾਉਂਦੀ, ਅੱਜ ਤੜਕਦਾ ਨਾਰਾ ਲਾਉਂਦੀ, ਦੂਜੇ ਦਿਨ ਥਾਣੇ ਫੜਵਾਉਂਦੀ, ਛੁੱਟਦਾ ਨਾਮਾ ਜੜ ਕੇ, ਉਹਨਾਂ ਜਦ ਲੱਤਾਂ ਨੂੜੀਆਂ। ਕਿਦੇ ਨਾਲ ਆਗੀ ਲੜਕੇ, ਕੀਤੋਂ ਤੜਵਾਈਆਂ ਚੂੜੀਆਂ?
ਉਸਦੇ ਨਾ ਕੁਝ ਪਾਇਆ ਪੱਲੇ, ਲੈ ਲਿਆ ਮੈਂ ਗੋਡਿਆਂ ਦੇ ਥੱਲੇ। ਕਾਲੇ ਬੋਲਦਾ ਬੋਲ ਅਵੱਲੇ, ਜਿਉਂ ਜਿਉਂ ਛਿੱਤਰ ਖੜਕੇ, ਹਾਲੇ ਵੀ ਵੱਟੇ ਘੂਰੀਆਂ। ਇੱਕ ਛੜਾ ਲੈ ਗਿਆ ਫੜ ਕੇ, ਦੱਸਾਂ ਕੀ ਗੱਲਾਂ ਪੂਰੀਆਂ।
ਕਿਦੇ ਨਾਲ ਆਗੀ ਲੜਕੇ, ਕੀਤੋਂ ਤੜਵਾਈਆਂ ਚੂੜੀਆਂ?
ਇੱਕ ਛੜਾ ਲੈ ਗਿਆ ਫੜ ਕੇ, ਦੱਸਾਂ ਕੀ ਗੱਲਾਂ ਪੂਰੀਆਂ।